ਵਾਹਿਗੁਰੂ ਸਾਹਿਬ ਜੀ।
ਗਾਵੈ ਕੋ ਤਾਣ ਹੋਵੈ ਕਿਸੈ ਤਾਣ।
ਇਹ ਕਿਸੈ ਪਦ ਜਿਹੜਾ ਹੈ ਇਹਨੂੰ ਕਿੱਸੈ ਨਹੀਂ ਕਹਿਣਾ ਹੈ, ਕਿਸੈ ਪੋਲਾ ਹੀ ਉਚਾਰਨ ਕਰਨਾ ਹੈ। ਗਾਵੈ ਕੋ ਤਾਣ ਹੋਵੈ ਕਿਸੈ ਤਾਣ।
ਗਾਵੈ ਕੋ ਦਾਤ ਜਾਣੈ ਨੀਸਾਣ।
ਇਹ ਮੁੱਖ ਰੂਪ ਦੇ ਵਿੱਚ ਵਿਸਰਾਮ ਕੋ ਤੇ ਹੀ ਲਾਉਣਾ ਹੈ। ਕਈ ਦਾਤ ਤੇ ਵਿਸਰਾਮ ਲਾਉਂਦੇ ਹਨ, ਪਰ ਮੁੱਖ ਰੂਪ ਦੇ ਵਿੱਚ ਸੰਪਰਦਾ ਦੇ ਵਿੱਚ ਕੋ ਤੇ ਵਿਸਰਾਮ ਲਵਾਇਆ ਜਾਂਦਾ ਹੈ। ਗਾਵੈ ਕੋ ਦਾਤ ਜਾਣੈ ਨੀਸਾਨ।
ਗਾਵੈ ਕੋ ਗੁਣ ਵਡਿਆਈਆ ਚਾਰ। ਗਾਵੈ ਕੋ ਵਿਦਿਆ ਵਿਖਮ ਵਿਚਾਰ।
ਇਹ ਪਿੱਛੇ ਜਿਹੜਾ ਵਡਿਆਈਆ ਪਦ ਹੈ ਇਸ ਨੂੰ ਬਿੰਦੀਆਂ ਲਾ ਕੇ ਵ ਡੇ ਆਈਆਂ ਵਡਿਆਈਆਂ ਇਸ ਤਰ੍ਹਾਂ ਨਹੀਂ ਬੋਲਣਾ ਹੈ। ਜਿਸ ਤਰ੍ਹਾਂ ਉਚਾਰਨ ਕੀਤਾ ਗਿਆ ਹੈ, ਵਡਿਆਈ ਇੱਕ ਵਚਨ ਹੈ, ਐੜੇ ਕਰਨਾ ਬਹੁਵਚਨ ਹੋ ਗਿਆ ਹੈ। ਗਾਵੈ ਕੋ ਗੁਣ ਵਡਿਆਈਆ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ। ਜਿਹੜਾ ਵਿਦਿਆ ਹੈ ਇਸ ਨੂੰ ਕਸ ਕੇ ਬੋਲਣਾ ਹੈ, ਵਿਦਿਆ ਨਹੀਂ ਕਹਿ ਦੇਣਾ, ਵਿਦਿਆ ਵਿਖਮ ਵਿਚਾਰ।
ਗਾਵੈ ਕੋ ਸਾਜ ਕਰੇ ਤਨ ਖੇਹ।
ਇਹ ਵੀ ਜਿਹੜੀ ਪੰਕਤੀ ਹੈ ਸ਼ੁੱਧ ਉਚਾਰਨ ਕਰਨੀ ਹੈ। ਕਈ ਤਨਖੇਹ ਕਹਿ ਦਿੰਦੇ ਹਨ, ਯਾਨੀ ਦੋਵਾਂ ਪਦਾਂ ਨੂੰ ਇਕੱਠਾ ਕਰ ਦਿੰਦੇ ਹਨ, ਕਈ ਕਰੇਤਨ ਬੋਲ ਜਾਂਦੇ ਹਨ। ਇਹ ਜਿਹੜੇ ਪਿਛਲੇ ਚਾਰ ਪਦ ਹਨ ਇਹ ਨਖੇਰ ਕੇ ਪੜ੍ਹੇ ਜਾਣਗੇ ਤਾਂ ਇਹ ਸ਼ੁੱਧ ਉਚਾਰਨ ਹੋਏਗਾ। ਗਾਵੈ ਕੋ, ਇੱਥੇ ਵਿਸਰਾਮ ਹੈ, ਫਿਰ ਬੋਲਣਾ ਸਾਜ ਕਰੇ ਤਨ ਖੇਹ, ਇਸ ਤਰ੍ਹਾਂ ਖੇਹੋ ਐ ਔਂਕੜ ਨਹੀਂ ਲਾ ਦੇਣਾ, ਖੱਖੇ ਲਾ ਦੀਰਘ ਵਧਾ ਕੇ ਹਾਹਾ ਮੁਕਤਾ ਹੈ। ਖੇਹ ਦੇਹ ਸੇਹ ਇਹ ਉਚਾਰਨ ਹੈ। ਦੋਵੇਂ ਪੰਕਤੀਆਂ ਦੇ ਵਿੱਚ ਗਾਵੈ ਕੋ ਜੀ ਲੈ ਫਿਰ ਦੇਹ, ਇਹ ਵੀ ਫਿਰ ਦੇਹ ਨਹੀਂ ਕਹਿ ਦੇਣਾ, ਲੈ ਫਿਰ ਇਕੱਠਾ ਨਹੀਂ ਕਹਿ ਦੇਣਾ, ਇਹ ਸ਼ੁੱਧ ਬੋਲਣਾ ਹੈ। ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀ ਲੈ ਫਿਰ ਦੇਹ।
ਗਾਵੈ ਕੋ ਜੀ ਲੈ ਫਿਰ ਦੇਹ।
ਹਾਂ, ਫਿਰ ਦੇਹ, ਜਿਵੇਂ ਆਪਾਂ ਗਿਣਤੀ ਨਾਲ ਵਾਚਕ ਸ਼ਬਦ ਹੁੰਦੇ ਨਾ, 1 2 3 4, ਜੀ ਲੈ ਫਿਰ ਦੇਹ, ਇਸ ਤਰ੍ਹਾਂ ਇਹ ਸ਼ੁੱਧ ਹੋ ਜਾਂਦੇ।
ਗਾਵੈ ਕੋ ਜਾਪੈ ਦਿਸੈ ਦੂਰ।
ਹਾਂ, ਦਿਸੈ ਪੋਲਾ ਹੀ ਬੋਲਣਾ ਹੈ। ਗਾਵੈ ਕੋ ਜਾਪੈ ਦਿਸੈ ਦੂਰ।
ਗਾਵੈ ਕੋ ਵੇਖੈ ਹਾਦਰਾ ਹਦੂਰ।
ਹਾਦਰਾ ਹੀ ਉਚਾਰਨ ਕਰਨਾ ਹੈ, ਜਿਸ ਤਰ੍ਹਾਂ ਉਚਾਰਨ ਕੀਤਾ ਗਿਆ। ਕਈ ਹਾਦਰਾ ਕਹਿ ਦਿੰਦੇ ਹਨ, ਧੱਦਾ ਲਾ ਦਿੰਦੇ ਹਨ। ਗਾਵੈ ਕੋ ਵੇਖੈ ਹਾਦਰਾ ਹਦੂਰ।
ਕਥਨਾ ਕਥੀ ਨ ਆਵੈ ਤੋਟ।
ਇਹ ਵੀ ਕਥਨਾ ਪਾਠ ਇਕੱਠਾ ਹੀ ਕਰਨਾ ਹੈ। ਕਈ ਵਾਰ ਆਪਣੀ ਲੈ ਚਾਲ ਨਾਲ ਜਦੋਂ ਪਾਠ ਕਰਦੇ ਹਨ ਫੇਰ ਬੋਲਦੇ ਹਨ ਕਥ ਨਾ ਕਥੀ ਨਾ ਆਵੈ ਤੋਟ, ਕਥ ਨਾ ਵੱਖਰਾ ਹੋ ਜਾਂਦਾ, ਬੋਲਣਾ ਇਕੱਠਾ ਹੀ ਹੈ। ਕਥਨਾ ਕਥੀ ਇੱਥੇ ਵਿਸਰਾਮ ਹੈ, ਯਾਦ ਰੱਖਣ ਵਾਲਾ ਵਿਸਰਾਮ ਹੈ। ਕਥਨਾ ਕਥੀ ਨਾ ਤੇ ਨਹੀਂ ਲਾਉਣਾ ਹੈ, ਕਥਨਾ ਕਥੀ ਇੱਥੇ ਵਿਸਰਾਮ ਹੈ। ਨਾ ਆਵੈ ਤੋਟ, ਬੇਅੰਤਾਂ ਨੇ ਉਸ ਵਾਹਿਗੁਰੂ ਜੀ ਦੀ ਕਥਾ ਦਾ ਕਥਨ ਕੀਤਾ, ਪਰ ਨਾ ਆਵੈ ਤੋਟ, ਉਸ ਦੀ ਕਥਾ ਦਾ, ਉਸ ਦੀ ਮਹਿਮਾ ਦਾ, ਉਹਦੀ ਜਸ ਦਾ ਕੋਈ ਤੋਟਾ ਨਹੀਂ ਆਉਂਦਾ ਹੈ, ਅੰਤ ਨਹੀਂ ਆਉਂਦਾ ਹੈ।
ਕਥ ਕਥ ਕਥੀ ਕੋਟੀ ਕੋਟ ਕੋਟ।
ਇਹ ਕਾਥ ਕਾਥ ਕਥੀ ਪੋਲੇ ਹੀ ਪਦ ਬੋਲਨੇ ਹਨ, ਕਥ ਕਥ ਕਥੀ ਇਸ ਤਰ੍ਹਾਂ ਨਹੀਂ ਬੋਲਣਾ। ਕਾਥ ਕਾਥ ਕਥੀ ਕੂਟੀ ਕੋਟ ਕੋਟ।
ਦੇਦਾ ਦੇ ਲੈਦੇ ਥੱਕ ਪਾਹਿ।
ਇਹ ਦੇਦਾ ਹੀ ਉਚਾਰਨ ਕਰਨਾ ਹੈ, ਲੈਦੇ ਹੀ ਉਚਾਰਨ ਕਰਨਾ। ਜਿੱਥੇ ਬਿੰਦੀ ਲੱਗੀ ਹੈ ਉੱਥੇ ਲਾਉਣੀ ਹੈ, ਜਿੱਥੇ ਬਿੰਦੀ ਨਹੀਂ ਲੱਗੀ ਉੱਥੇ ਨਹੀਂ ਉਚਾਰਨ ਕਰਨੀ ਹੈ। ਇਹਦਾ ਉਚਾਰਨ ਕਰਨਾ ਹੈ ਦੇਦਾ ਦੇ ਲੈਦੇ ਥੱਕ ਪਾਹੀ।
ਜੁਗਾ ਜੁਗੰਤਰ ਖਾਹੀ ਖਾਹਿ।
ਇਹ ਵੀ ਜੁੱਗਾ ਪਦ ਜਿਹੜਾ ਹੈ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ। ਫਿਰ ਅਗਲਾ ਜਿਹੜਾ ਜੁਗੰਤਰ ਹੈ ਇਹ ਵੀ ਥੋੜਾ ਜਿਹਾ ਕਸ ਕੇ ਬੋਲਣਾ ਹੈ। ਜੁੱਗਾ ਜੁਗੰਤਰ ਖਾਹੀ ਖਾਹੀ। ਇਹ ਖਾਹੇ ਪਾਹੇ ਲਾਵਾਂ ਨਹੀਂ ਲਾਉਣੀਆਂ, ਸਿਹਾਰੀ ਬੋਲਣੀ ਹੈ, ਪਾਹੇ ਖਾਹੇ।
ਹੁਕਮੀ ਹੁਕਮ ਚਲਾਏ ਰਾਹ।
ਹੁਕਮੀ ਪਦ ਤੇ ਵਿਸਰਾਮ ਲਾਉਣਾ ਹੈ। ਹੁਕਮੀ ਹੁਕਮ ਚਲਾਏ ਰਾਹ।
ਨਾਨਕ ਵਿਗਸੈ ਵੇ ਪਰਵਾਹ।
ਇਹ ਵੀ ਵੇਪਰ ਰਾਰੇ ਤੋਂ ਨਹੀਂ ਤੋੜਨਾ ਹੈ, ਵਾਵੇ ਤੋਂ ਡੈਸ਼ ਦੇ ਕੇ ਲਮਕਾ ਕੇ ਉਚਾਰਨ ਕਰਨਾ, ਪਾਠ ਇਕੱਠਾ ਹੀ ਹੈ। ਵੇ ਪ੍ਰਵਾਹ ਔਂਕੜ ਵੀ ਉਚਾਰਨ ਕਰਨਾ, ਵੇ ਪ੍ਰਵਾਹੋ ਹੂੜਾ ਨਹੀਂ ਬੋਲਣਾ ਹੈ।